ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਉਹ ਨਾਨਕ ਪਿਆਰੇ ਦੀ ਸਾਥੋਂ ਸਿਫਤ ਕਰੀ ਨਾ ਜਾਵੇ। ਉਹ ਤਾਰੇ ਸਤਿਗੁਰ ਨੇ ਜਿਸ ਨੂੰ ਕਿਤੇ ਜਗ੍ਹਾ ਨਾ ਥਿਆਵੇ। ਅੱਕੀ ਅੰਬਲਾ ਤੇ ਸੀ, ਅੱਕੀ ਅੰਬਲਾ ਤੇ ਸੀ, ਰੀਠੇ ਨਾਲ ਰਸਾਂ ਦੇ ਭਰ ਗਏ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਫੜ ਕੇ ਮਰਦਾਨੇ ਨੂੰ, ਫੜ ਕੇ ਮਰਦਾਨੇ ਨੂੰ ਕੌਡਾ ਵਿੱਚ ਕੜਾਹੇ ਸੁੱਟਦਾ। ਪਛਤਾਉਂਦਾ ਵੇਲੇ ਨੂੰ ਪੋਰਾ ਮੀਰ ਦੜਾ ਦੜ ਪਿੱਟਦਾ। ਕਰੀ ਨਜ਼ਰ ਮਿਹਰ ਦੀ ਤੈਂ, ਕਰੀ ਨਜ਼ਰ ਮਿਹਰ ਦੀ ਤੈਂ, ਉਥੇ ਤਪੇ ਕੜਾਹੇ ਠਰ ਗਏ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਵਿੱਚ ਸ਼ਹਿਰ ਤੁਲੰਬੇ ਦੇ, ਵਿੱਚ ਸ਼ਹਿਰ ਤੁਲੰਬੇ ਦੇ ਜਾ ਕੇ ਸੱਜਣ ਠੱਗ ਨੂੰ ਤਾਰਿਆ। ਸੁਣੀ ਅਰਜ਼ ਗਰੀਬਾਂ ਦੀ, ਤੂੰ ਦੁਖੀਆਂ ਦਾ ਦਰਦ ਨਿਵਾਰਿਆ। ਸੁਣੀ ਅਰਜ਼ ਗਰੀਬਾਂ ਦੀ, ਤੂੰ ਦੁਖੀਆਂ ਦਾ ਦਰਦ ਨਿਵਾਰਿਆ। ਲੈ ਕੇ ਮਰਦਾਨੇ ਨੂੰ, ਲੈ ਕੇ ਮਰਦਾਨੇ ਨੂੰ, ਲੈ ਕੇ ਸੰਗ ਉਸ ਦਾ ਕਰਗੇ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ। ਥੋਡਾ ਦਰਸ਼ਨ ਕਰਕੇ ਜੀ ਪਾਪੀ ਜੀਵ ਕਰੋੜਾਂ ਤਰਗੇ।